ਦੋਸਤੋ, ਅੱਜ ਅਸੀਂ ਪਹੁੰਚੇ ਹੋਏ ਹਾਂ Shri Muktsar Sahib ਦੀ ਧਰਤੀ ਤੇ। ਤੁਹਾਨੂੰ ਪਤਾ ਕਿ ਗੁਰੂਆਂ ਦੀ ਧਰਤੀ ਹੈ। ਇੱਥੋਂ ਦਾ ਇੱਕ ਪਰਿਵਾਰ ਹੈਗਾ, ਅ, ਇੱਕ ਬਹੁਤ ਹੀ ਅਮ, ਪੰਛੀ ਪ੍ਰੇਮੀ ਨੇ, ਜਿਨ੍ਹਾਂ ਨੇ ਘਰ ਦੇ ਵਿੱਚ ਹੀ ਇੱਕ ਪਰਿਵਾਰ ਦੇ ਨਾਲ ਆਪਣੇ ਜਿਹੜੇ ਪੰਛੀ ਨੇ, ਵਿਰਾਸਤੀ ਰੁੱਖ ਨੇ ਜਾਂ ਵਿਰਾਸਤੀ ਜਿਹੜੇ ਪੰਛੀ ਨੇ, ਉਹਨਾਂ ਨਾਲ ਵੀ ਮੋਹ ਮੁਹੱਬਤ ਜਿਹੜਾ ਇੱਕ ਕੀਤਾ ਹੋਇਆ ਹੈ। ਅਸੀਂ ਅੱਜ ਉਹਨਾਂ ਦੇ ਘਰ ਪਹੁੰਚੇ ਹੋਏ ਹਾਂ ਤੇ ਅਸੀਂ ਤੁਹਾਨੂੰ ਉਹਨਾਂ ਦੇ ਘਰ ਵਿਜ਼ਿਟ ਵੀ ਕਰਵਾਵਾਂਗੇ, ਉਹਨਾਂ ਨਾਲ ਗੱਲਾਂ ਬਾਤਾਂ ਵੀ ਕਰਾਂਗੇ ਵੀ ਉਹਨਾਂ ਨੂੰ ਸ਼ੌਂਕ ਹੈ ਇਹ ਜਿਹੜੇ ਕਿੱਥੋਂ ਪਿਆ ਤੇ ਕਿਵੇਂ ਉਹ ਸਾਰਾ ਇਹ ਦੇਖ ਰੇਖ ਕਰਦੇ ਨੇ ਸਾਰੇ ਪਸ਼ੂ ਪੰਛੀ ਨਾਲ, ਜਿਹੜਾ ਦਰਖਤਾਂ ਨਾਲ ਜਿਹੜਾ ਉਹਨਾਂ ਦਾ ਪਿਆਰ ਹੈਗਾ। ਇਹ ਸਾਰੀਆਂ ਗੱਲਾਂ ਉਹਨਾਂ ਨਾਲ ਜਾਣ ਕੇ ਕਰਦੇ ਹਾਂ। ਅਹ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਇਹ ਸ਼ੌਂਕ ਕਦੋਂ ਤੋਂ ਪਿਆ ਤੁਹਾਨੂੰ ਜੀ? ਸਭ ਤੋਂ ਪਹਿਲਾਂ ਤੁਸੀਂ ਆਪਣਾ ਨਾਮ, ਪਿੰਡ ਦਾ ਨਾਮ, ਤੁਸੀਂ ਸ਼ਹਿਰ 'ਚ ਰਹਿੰਦੇ ਹੋਏ ਇਹ ਸ਼ੌਂਕ ਤੁਹਾਨੂੰ ਕਿਵੇਂ ਪਿਆ ਜੀ?
ਮੈਂ ਜੀ ਭਾਗਸਰ ਤੋਂ ਬਲਕਰਨ ਸਿੰਘ ਬਰਾੜ, ਨੰਬਰਦਾਰ ਪਿੰਡ ਭਾਗਸਰ।
ਜੀ।
ਤੇ ਸ਼ੁਰੂ ਤੋਂ ਹੀ ਰਿਹਾ ਜੀ, ਬਚਪਨ ਤੋਂ ਹੀ। ਬਸ ਜਿਵੇਂ ਛੋਟੇ ਹੁੰਦੇ ਸੀਗੇ ਜਾਨਵਰ ਰੱਖਦੇ ਸੀਗੇ, ਉਸੇ ਤਰ੍ਹਾਂ ਹੀ ਸ਼ੌਂਕ ਬਸ ਅਗਾਂਹ ਵੱਧਦਾ ਗਿਆ।
ਜੀ ਜੀ ਹਾਂ,
ਇਹ ਸ਼ੌਂਕ ਮੈਂ ਵੀ ਦੱਸਦਾ ਤੁਹਾਨੂੰ ਉਹਦਾ।
ਜੀ।
ਇਹ ਬਚਪਨ ਤੋਂ ਹੀ ਹੈ ਜੀ। ਮੈਨੂੰ ਵੀ ਜਿਵੇਂ ਪੰਛੀ ਬੜੇ ਚੰਗੇ ਲੱਗਦੇ ਸੀ, ਬੜੇ ਪਿਆਰੇ ਲੱਗਦੇ ਸੀ, ਤੇ ਇਹੀ ਸ਼ੌਂਕ ਕੁਦਰਤੀ ਇਹਨਾਂ ਨੂੰ, ਮੇਰੇ ਹਸਬੈਂਡ ਨੂੰ ਵੀ ਹੈ, ਤੇ ਉਹ ਜਦੋਂ ਦੋਨਾਂ ਦਾ ਸ਼ੌਂਕ ਮਿਲ ਗਿਆ ਤਾਂ ਉਹਨੇ ਫਿਰ ਹੋਰ ਉਹ ਡਿਵੈਲਪ ਹੋ ਗਿਆ, ਹੋਰ ਪੰਛੀਆਂ ਪ੍ਰਤੀ ਸਾਡਾ ਜਿਹੜਾ ਰੁਝਾਨ ਹੈ ਜਾਂ ਪਿਆਰ ਵੱਧਦਾ ਗਿਆ।
ਜੀ। ਜੀ, ਤੁਸੀਂ ਇੱਕ ਗੌਰਮੈਂਟ ਜੌਬ ਵੀ ਕਰਦੇ ਹੋ ਜੀ, ਜੌਬ ਦੇ ਨਾਲ ਇੱਕ ਪਰਿਵਾਰ ਵੀ ਆਪਣਾ, ਪਰਿਵਾਰ ਨੂੰ ਵੀ ਸਮਾਂ ਦੇਣਾ ਤੇ ਜੌਬ ਵੀ ਕਰਨੀ ਹੈ ਤੇ ਇੱਕ ਪੰਛੀਆਂ ਨੂੰ ਵੀ ਤੁਸੀਂ ਸਮਾਂ ਦੇ ਰਹੇ ਹੋ।
ਹਾਂਜੀ।
ਬਹੁਤ ਔਖਾ ਹੁੰਦਾ ਉਹ ਸਮਾਂ ਕੱਢਣਾ ਜੀ?
ਆ ਨਹੀਂ, ਔਖਾ ਨਹੀਂ ਲੱਗਦਾ। ਜਦੋਂ ਸਾਨੂੰ ਕਿਸੇ ਚੀਜ਼ ਨਾਲ ਲਗਾਅ ਹੁੰਦਾ ਨਾ, ਜਦੋਂ ਮੋਹ ਹੁੰਦਾ, ਉਦੋਂ ਔਖਾ ਨਹੀਂ ਲੱਗਦਾ ਸਾਨੂੰ ਬਿਲਕੁਲ ਵੀ, ਕਿਉਂਕਿ ਇਹ ਵੀ ਸਾਡੇ ਪਰਿਵਾਰ ਦਾ ਹਿੱਸਾ ਹੈ।
ਜੀ।
ਜਿਵੇਂ ਹੁਣ ਮੈਂ ਫ੍ਰੀ ਹੁੰਦੀ, ਇੱਥੇ ਬੈਠਦੀ ਹਾਂ, ਇਹਨਾਂ ਨੂੰ ਦੇਖਦੀ ਹਾਂ, ਪੰਛੀਆਂ ਦੀਆਂ ਇਹਨਾਂ ਦੀਆਂ ਹਰਕਤਾਂ ਦੇਖਦੀ ਹਾਂ, ਇਹਨਾਂ ਨੂੰ ਉੱਡਦੇ ਹੋਏ ਦੇਖਦੀ ਹਾਂ, ਆਲ੍ਹਣੇ ਬਣਾਉਂਦੇ ਆ, ਕਿਵੇਂ ਬਣਾਉਂਦੇ ਆ, ਤਾਂ ਸਾਰਾ ਇੱਕ ਆਪਦਾ ਪਰਿਵਾਰ ਦਾ ਹਿੱਸਾ ਲੱਗਦਾ। ਜਿਵੇਂ ਅਸੀਂ ਪਰਿਵਾਰ ਨੂੰ ਸਮਾਂ ਦਿੰਦੇ ਹਾਂ, ਉਵੇਂ ਇਹਨਾਂ ਨੂੰ ਸਮਾਂ ਦਿੱਤਾ ਜਾਂਦਾ ਆਪਣੇ ਆਪ।
ਜੀ ਜੀ ਅ, ਸਾਨੂੰ ਵਿਜ਼ਿਟ ਕਰਾਓ ਜੀ ਤੁਹਾਡਾ ਘਰ, ਤੁਸੀਂ ਕੀ ਕੀ ਚੀਜ਼ਾਂ, ਹਾਂਜੀ, ਆਲ੍ਹਣੇ ਵਗੈਰਾ ਜੋ ਵੀ।
ਹਾਂਜੀ, ਜ਼ਰੂਰ। ਜ਼ਰੂਰ ਜੀ, ਜ਼ਰੂਰ ਜ਼ਰੂਰ। ਹਾਂਜੀ।
ਸਭ ਤੋਂ ਪਹਿਲਾਂ ਤਾਂ ਜੀ ਤੁਸੀਂ ਆਹ ਦੇਖੋ, ਬਿਜੜਿਆਂ ਦੇ ਆਲ੍ਹਣੇ ਹੈਗੇ ਆ। ਇਹਨਾਂ ਦੇ ਵਿੱਚ ਜਿਹੜੀਆਂ ਮੁਨੀਆਂ, ਛੋਟੀ ਚਿੜੀ ਹੈ ਜਿਹੜੀ, ਉਹ ਵਿੱਚ ਪਾਉਂਦੀ ਹੈ। ਇਹ ਅਸੀਂ ਕਈ ਵਾਰੀ ਜਿਵੇਂ ਸਾਡੇ ਇੱਥੇ ਨਾਲ ਸੇਵਨ ਵਾਲਾ, ਉੱਥੋਂ ਕਈ ਵਾਰੀ ਜਿਵੇਂ ਉਹ ਵੀ ਜਿਹੜੇ ਆਲ੍ਹਣਾ ਸੁੱਟ ਦਿੰਦੇ ਆ, ਉੱਥੋਂ ਚੱਕ ਕੇ ਫਿਰ ਇੱਥੇ ਟੰਗ ਦਿੰਦੇ ਆ, ਇਹਨਾਂ ਦੇ ਵਿੱਚ ਆਲ੍ਹਣਾ ਪਾਉਂਦੀਆਂ। ਬਾਕੀ ਆ ਜਾਓ ਤੁਸੀਂ ਇੱਧਰ, ਬਾਕੀ ਉੱਪਰ ਵੀ ਤੁਹਾਨੂੰ ਥੋੜ੍ਹਾ ਜਿਹਾ ਦਿਖਾ ਦਈਏ। ਇੱਕ ਜਿਹੜੀ ਗਾਨੀ ਵਾਲੀ ਘੁੱਗੀ ਆ ਵੱਡੀ, ਉਹ ਤਾਂ ਉੱਪਰ ਪਾਈ ਬੈਠੀ ਹੈ, ਉਹ ਵੀ ਇਸ ਦਰਖਤ ਤੇ ਕਾਫੀ ਅ, ਪਾਉਂਦੀਆਂ ਆਲ੍ਹਣਾ।
ਜੀ।
ਬਾਕੀ ਇੱਥੇ ਤਿੱਤਰ ਹੈਗੇ ਸਾਡੇ, ਸੁਹਾਨੀ ਤਿੱਤਰ ਵੀ ਹੈ। ਸਾਰੇ ਤਿੱਤਰ ਇੱਥੇ ਸੁਬਾਹ ਉੱਪਰ ਇਸ ਦਰਖਤ ਦੇ ਉੱਪਰ ਆ ਕੇ ਬਹਿੰਦੇ ਆ।
ਜੀ।
ਤੇ ਆਜੋ ਤੁਹਾਨੂੰ ਹੋਰ ਵਿਖਾ ਦਈਏ। ਇੱਧਰ ਸਾਡੇ ਬੁਲਬੁਲ ਨੇ ਵੀ ਕੱਢੇ ਆ, ਜਿਵੇਂ ਨਾਲ ਚੀਕੂ ਦਾ ਦਰਖਤ ਹੈ। ਆਜੋ।
ਆਹ ਦੇਖੋ ਜੀ, ਇਹ ਬੁਲਬੁਲ ਬੈਠੀ ਹੈ, ਆਹ ਤੁਸੀਂ ਦੇਖੋ।
ਜੀ।
ਤੇ ਬਾਕੀ ਅਸੀਂ ਜਿਵੇਂ ਇੱਧਰ ਸਬਜ਼ੀ ਵੀ ਲਾਈ ਹੈ, ਤੇ ਸਬਜ਼ੀ ਦੇ ਵਿੱਚ ਵੀ ਕਈ ਵਾਰੀ ਜਿਵੇਂ ਸੁਬਾਹ ਅਸੀਂ ਉੱਥੇ ਪਾਣੀ ਰੱਖਦੇ ਹਾਂ, ਇੱਧਰ ਵੀ ਰੱਖਦੇ ਹਾਂ ਪਾਣੀ, ਆਹ ਗਾਰਡਨ ਦੇ ਵਿੱਚ ਵੀ ਰੱਖਦੇ ਹਾਂ, ਪਰਲੇ ਪਾਸੇ ਚਾਰ ਠੁੱਲੇ ਅਸੀਂ ਪਾਣੀ ਦੇ ਰੱਖੇ ਹੋਏ ਆ। ਉਹ ਜਿਵੇਂ ਦ- ਜਾਨਵਰ ਪਾਣੀ ਤੇ, ਹੁਣ ਗਰਮੀ ਬਹੁਤ ਜ਼ਿਆਦਾ, ਪਾਣੀ ਤੇ ਵੀ ਆਉਂਦੇ ਆ। ਬਾਕੀ ਮਾਹੌਲ ਇਸ ਤਰ੍ਹਾਂ ਦਾ ਵੀ ਦਰਖਤ ਚਾਰ ਚੁਫੇਰੇ ਹੈਗੇ ਆ, ਵਾਤਾਵਰਨ ਹਰਾ ਹੈ, ਇੱਥੇ ਅ, ਜਾਨਵਰ ਕਾਫੀ ਆਉਂਦੇ ਆ। ਬਾਕੀ ਤੁਹਾਨੂੰ ਇੱਕ ਅ, ਇਸ ਦਰਖਤ ਦੇ ਵੀ ਵਿਖਾਉਣੇ ਆ, ਇੱਕ ਜਿਹੜੀ ਟੋਟਰੂ ਘੁੱਗੀ ਆ ਛੋਟੀ ਆ, ਉਹ ਵੀ ਪਾਈ ਬੈਠੀ ਆ, ਤੁਸੀਂ ਦੇਖ ਸਕਦੇ ਹੋ। ਇੱਧਰ ਤੁਹਾਨੂੰ ਅੱਗੇ ਕਰਕੇ ਦਿਖਾ ਸਕਦੇ ਹੋ, ਉੱਡ ਗਈ।
ਜੀ। ਉੱਡ ਗਈ, ਹਾਂਜੀ।
ਤੇ ਬਾਕੀ ਇੱਥੇ ਸੱਪ ਵਗੈਰਾ ਤਾਂ ਆਉਂਦੇ ਰਹਿੰਦੇ ਆ, ਕਿਉਂਕਿ ਸਾਰੇ ਇੱਥੇ ਹਰਿਆਵਲ ਹੈ।
ਤੇ ਸੱਪ, ਤੁਸੀਂ ਆਪਾਂ ਗੱਲਾਂ ਕਰ ਰਹੇ ਸੀ ਆਫ ਰਿਕਾਰਡ ਵੀ ਤੁਸੀਂ ਕਿਹਾ ਵੀ ਸੱਪ ਵੀ ਇੱਥੇ ਆਮ ਹੀ ਫਿਰਦੇ ਰਹਿੰਦੇ ਆ, ਤੁਸੀਂ ਸੱਪਾਂ ਨੂੰ ਵੀ ਨਹੀਂ ਮਾਰ ਰਹੇ।
ਨਹੀਂ, ਸੱਪਾਂ ਨੂੰ ਆਇਆ ਜੇ ਤਾਂ ਆਪਾਂ ਨੂੰ ਕੁਝ ਕਹਿੰਦੇ ਨਹੀਂ ਜਦੋਂ, ਪਰ ਗੱਲ ਇਹ ਆ ਵੀ ਸੱਪ ਹੁੰਦਾ ਤਾਂ ਜ਼ਹਿਰੀਲਾ, ਪਰ ਜੇ ਪੈਰ ਪੂਰ ਟਿਕ ਜੇ ਫੇਰ ਇਹ ਡੰਗ ਮਾਰਦਾ, ਵੈਸੇ ਕੁਝ ਨਹੀਂ ਕਹਿੰਦਾ।
ਜੀ।
ਸਾਨੂੰ ਕੋਈ ਡਰ ਨਹੀਂ ਲੱਗਦਾ। ਵੈਸੇ ਇੱਥੇ ਆਮ ਹੀ ਫਿਰਦੇ ਆ, ਕਿਉਂਕਿ ਨਾਲ ਇੱਧਰ ਸਾਡੇ ਖੇਤ ਹੈ ਤੇ ਇੱਥੇ ਆਮ ਹੀ ਤੁਰੇ ਫਿਰਦੇ ਆ ਸੱਪ ਤਾਂ, ਫਿਰ ਇੱਕ ਨੂੰ ਮਾਰ ਲਾਂਗੇ, ਦੋਵਾਂ ਨੂੰ ਮਾਰ ਲਾਂਗੇ, ਆਉਂਦੇ ਬਹੁਤ ਆ ਇੱਥੇ।
ਜੀ। ਹੂੰ ਤੁਹਾਨੂੰ ਕੋਈ ਰਿਸ਼ਤੇਦਾਰ ਐ ਨਹੀਂ ਕਹਿੰਦੇ ਵੀ ਪਸ਼ੂ ਆ ਜਿਹੜੇ ਆਪਣੇ ਪੰਛੀ ਨੇ ਇਹ, ਵੀ ਬਿੱਠਾਂ ਕਰਦੇ ਆ ਜਾਂ ਗੰਦ ਪਾਉਂਦੇ ਆ?
ਹਾਂਜੀ, ਉਹ ਬਿੱਠਾਂ ਦਾ ਕਰਦੇ ਆ, ਵੇਖੋ ਬਿੱਠਾਂ ਦਾ ਕਰਨਗੇ ਹੀ ਉਹ ਫਿਰ।
ਜੀ।
ਦਰਖਤਾਂ ਤੇ ਹੁਣ ਬਹਿੰਦੇ ਆ, ਉਹਨਾਂ ਨੂੰ ਮਾਹੌਲ ਵਾਤਾਵਰਨ ਵਧੀਆ ਦੇਈਦਾ।
ਜੀ।
ਇੱਕ ਪਾ- ਪਾਣੀ ਦੇਖੋ ਤੁਸੀਂ, ਆਹ ਦੋ ਠੂਲੇ ਇੱਥੇ ਪਏ ਵੇ ਆ, ਇੱਕ ਉਧਰ ਪਿਆ, ਉਧਰ ਕਬੂਤਰ ਪੀਂਦੇ ਆ, ਇੱਧਰ ਛੋਟੇ ਜਾਨਵਰ ਜਿਵੇਂ ਪਰਲੇ ਪਾਸੇ ਘੁੱਗੀਆਂ ਪੀਂਦੀਆਂ ਜਿਵੇਂ।
ਹੂੰ। ਹੂੰ।
ਬਾਕੀ ਸਾਡੇ ਇੱਥੇ ਪਹਿਲਾਂ ਨਿਉਲੇ ਵੀ ਬਹੁਤ ਆਉਂਦੇ ਰਹੇ ਆ।
ਜੀ।
ਤੇ ਮੈਡਮ ਨਾਲ
ਇਹ ਇਹ ਨਾ ਜੀ ਇੱਕ ਹੋਰ ਗੱਲ ਮੈਂ ਤੁਹਾਨੂੰ ਦੱਸਦੀ ਹਾਂ, ਜਿਵੇਂ ਇਹ ਠੂਲੇ ਰੱਖੇ ਆ ਨਾ, ਤੇ ਇਹ ਵੀ ਪੰਛੀਆਂ ਨੇ ਆਪਦੇ ਵਾਸਤੇ ਨਾ ਰੋਕ ਰੱਖੇ ਆ।
ਹੂੰ।
ਇੱਥੇ ਇਹਨਾਂ ਦੇ ਗਟਾਰਾਂ ਆਉਂਦੀਆਂ, ਗਟਾਰਾਂ ਆਉਂਦੀਆਂ, ਇੱਥੇ ਦੇਸੀ ਚਿੜੀਆਂ ਵੀ ਆ ਜਾਂਦੀਆਂ, ਇੱਥੇ ਤੋਤੇ ਤੇ ਕੋਇਲ
ਜੀ।
ਹੋਏ
ਇਹ ਪਾਣੀ ਪੀਂਦੀਆਂ। ਉਧਰ ਮੁਨੀਆਂ ਜਿਹੜੀ ਹੈਗੀ ਹੈ ਮੁਨੀਆਂ ਤੇ ਜੇ
ਉਹ ਠੂਲਾ ਪਿਆ ਹੋਇਆ ਉਧਰ ਤੁਸੀਂ
ਜੀ।
ਘੁੱਗੀ ਹੈ, ਉਹ ਸਵੇਰੇ ਉਹਨਾਂ ਨੇ ਉੱਥੇ ਪਾਣੀ ਪੀਣਾ। ਉਹ ਦੇਖੋ ਦੇਸੀ ਚਿੜੀ, ਤੁਸੀਂ ਜੇ ਦਿਖਾ ਸਕਦੇ ਹੋ ਘੁੱਗੀ ਤੇ ਉਹ ਮਿਰਚਾਂ ਦੇ ਵਿੱਚ ਦੇਸੀ ਚਿੜੀ ਫਿਰਦੀ ਹੈ
ਬੁਲਬੁਲ ਹੋਈ ਸਾਰੇ,
ਜੀ।
ਦਾਣੇ ਚੁਗਦੀ, ਜੇਕਰ ਵਿੱਚ ਆਉਂਦੀ ਹੈ ਆਪਣੀ ਵੀਡੀਓ ਦੇ ਵਿੱਚ ਤਾਂ ਸ਼ਾਇਦ ਦੂਰ ਹੈ।
ਜੀ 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 ਜੀ।
ਉਹ ਦੇਖੋ ਦਾਣੇ ਚੁਗਦੀ ਫਿਰਦੀ ਵਿੱਚ।
ਜੀ।
ਉੱਥੇ ਅਸੀਂ ਦਾਣੇ ਪਾ ਦੇਈਦੇ ਆ।
ਦੇਸੀ ਚਿੜੀਆਂ ਬਹੁਤ ਆਉਂਦੀਆਂ ਆਪਣੇ।
ਜੀ ਜੀ।
ਬਾਕੀ ਜਿਵੇਂ ਤੁਸੀਂ ਗੱਲ ਕੀਤੀ ਸੀ ਕਿ ਬਿੱਠਾਂ ਦੀ, ਬਿੱਠਾਂ ਲੋਕਾਂ ਨੂੰ ਅਕਸਰ ਸ਼ਿਕਾਇਤ ਹੁੰਦੀ ਹੈ ਕਿ ਪੰਛੀ ਜਿਹੜੇ ਬਿੱਠਾਂ ਮਾਰਦੇ ਆ। ਦੇਖੋ ਜੇ ਸਾਡੇ ਘਰੇ ਪੰਛੀ ਹੋਣਗੇ, ਜੇ ਦਾਣੇ ਖਾਣਗੇ, ਤਾਂ ਇਹ ਤਾਂ ਕੁਦਰਤੀ ਹੈ ਕਿ ਉਹਨਾਂ ਨੇ ਬਿੱਠਾਂ ਵੀ ਕਰਨੀਆਂ ਹੀ ਹੈ।
ਜੀ।
ਤੇ ਜੇ ਅਸੀਂ ਕੁਦਰਤ ਦੇ ਵਿੱਚ ਸਾਨੂੰ ਜਿਹੜੀਆਂ ਸਾਰੀਆਂ ਚੀਜ਼ਾਂ, ਕਿਉਂਕਿ ਧਰਤੀ ਦੇ ਉੱਤੇ ਸਿਰਫ ਮਨੁੱਖ ਦੇ ਰਹਿਣ ਵਾਸਤੇ ਧਰਤੀ ਨਹੀਂ ਬਣਾਈ ਹੈਗੀ।
ਜੀ।
ਅਸੀਂ ਮਨੁੱਖ ਕੀ ਕਰਦਾ, ਮਨੁੱਖ ਕਹਿੰਦਾ ਕਿ ਓਨਲੀ ਹਿਊਮਨ ਪਲੈਨਟ ਬਣਾਉਂਦਾ ਜਾ ਰਿਹਾ ਧਰਤੀ ਨੂੰ, ਰੁੱਖਾਂ ਦਾ ਖਾਤਮਾ ਕਰ ਰਿਹਾ, ਪੰਛੀਆਂ ਨੂੰ ਖਤਮ ਕਰ ਰਿਹਾ। ਇਹ ਧਰਤੀ ਹੈ ਜਿਹੜੀ ਸਾਰੇ ਜੀਵਾਂ ਵਾਸਤੇ ਹੈ, ਤੇ ਜਦੋਂ ਸਾਰੇ ਜੀਵ ਰਹਿੰਦੇ ਹੈ ਤਾਂ ਉਹ ਪੱਤੇ ਵੀ ਡਿੱਗਣਗੇ, ਦੇਖੋ ਜੇ ਰੁੱਖ ਹੈ ਤਾਂ।
ਹੂੰ।
ਤੇ ਬਿੱਠਾਂ ਵੀ ਪੰਛੀ ਮਾਰਨਗੇ, ਪਰ ਕੋਈ ਸਮੱਸਿਆ ਨਹੀਂ ਆਉਂਦੀ, ਸਾਨੂੰ ਨਹੀਂ ਸਮੱਸਿਆ ਲੱਗਦੀ।
ਜੀ ਜੀ।
ਹਾਂਜੀ।
ਕੀ ਕਹਿਣਾ ਚਾਹੋਗੇ ਸਾਡੇ ਪੂਰੇ Punjab 'ਚ ਜਾਂ ਜਿੱਥੋਂ ਵੀ ਲੋਕ ਸਾਨੂੰ ਦੇਖ ਰਹੇ ਨੇ, ਸਾਡੇ ਜਿਹੜੇ ਵਿਊਅਰਜ ਨੇ, ਤੇ ਉਹਨਾਂ ਨੂੰ ਕੀ ਕਹਿਣਾ ਚਾਹੋਗੇ, ਇੱਕ ਕੀ ਸੰਦੇਸ਼ ਦੇਣਾ ਚਾਹੋਗੇ?
ਸੰਦੇਸ਼ ਇਹ ਹੈ ਜੀ ਕਿ ਜਿਹੜੀ ਕੁਦਰਤ ਆ ਨਾ, ਕੁਦਰਤ ਦੇ ਵਿੱਚ ਜਿੰਨੇ ਵੀ ਜੀਵ ਜੰਤੂ ਹੈ, ਸਾਡਾ ਇਨਸਾਨ ਹੋਣ ਦੇ ਨਾਤੇ ਇਹ ਫਰਜ਼ ਬਣਦਾ
ਆਜੋ ਉਧਰ ਨੂੰ ਤੁਰੇ ਚੱਲਦੇ ਹਾਂ ਆਪਾਂ ਨਾਲ ਨਾਲ।
ਹਾਂਜੀ ਹਾਂਜੀ।
ਕਿ ਅਸੀਂ ਇਹਨਾਂ ਦੀ ਰੱਖਿਆ ਕਰੀਏ, ਸੰਰਖਣ ਕਰੀਏ, ਕਿਉਂਕਿ ਕੁਛ ਪ੍ਰਜਾਤੀਆਂ ਅਜਿਹੀਆਂ ਹੈ ਜਿਹੜੀਆਂ ਸਾਡੇ ਮਨੁੱਖ ਦੇ ਕਾਰਨ ਖਤਮ ਹੋ ਗਈਆਂ ਤੇ ਉਹਨਾਂ ਨੂੰ ਬਚਾਉਣਾ ਸਾਡਾ ਹੀ ਫਰਜ਼ ਹੈ, ਕਿਉਂਕਿ ਪਰਮਾਤਮਾ ਨੇ ਮਨੁੱਖ ਨੂੰ ਇਹ ਇਹ ਸੋਝੀ ਦਿੱਤੀ ਹੈ ਕਿ ਦੂਜੇ ਜਿਹੜੇ ਜੀਵ ਜੰਤੂ ਉਹਨਾਂ ਨੂੰ ਅਸੀਂ ਬਚਾ ਸਕੀਏ, ਕੁਦਰਤ ਨੂੰ ਬਚਾ ਸਕੀਏ।
ਜੀ ਜੀ। ਜੀ। ਜੀ।
ਜੇ ਪੰਛੀ ਹੈ, ਮਧੂਮੱਖੀਆਂ ਹੈ, ਰੁੱਖ ਹੈ, ਤੇ ਤਾਂ ਹੀ ਜਿਹੜਾ ਸਾਡਾ ਈਕੋ ਸਿਸਟਮ ਹੈ, ਪ੍ਰਸਥਿਤਿਕ ਪ੍ਰਬੰਧ ਜਿਹਨੂੰ ਅਸੀਂ Punjabi 'ਚ ਕਹਿ ਦਿੰਦੇ ਹਾਂ, ਇਹ ਬੈਲੈਂਸ ਵਿੱਚ ਰਹੂਗਾ। ਜੇ ਇਹਨਾਂ ਵਿੱਚੋਂ ਇੱਕ ਵੀ ਲੜੀ ਟੁੱਟ ਜਾਂਦੀ ਹੈ ਤਾਂ ਜਿਹੜਾ ਪੂਰਾ ਈਕੋ ਸਿਸਟਮ ਉਹ ਡਿਸਟਰਬ ਹੋ ਜਾਂਦਾ।
ਜੀ ਜੀ।
ਤੇ ਇਸ ਕਰਕੇ ਸਾਨੂੰ ਹਾਂਜੀ।
ਇਹ ਫਿਰ ਜਿਹੜੇ ਹੁਣ ਜਿਵੇਂ ਆਹ ਬਜਾ ਬਾਜਰਾ ਜਾਂ ਇਹ ਪੰਛੀਆਂ ਲਈ ਹੈ ਜੀ?
ਹਾਂ ਹਾਂਜੀ, ਬਿਲਕੁਲ ਜੀ।
ਪੰਛੀਆਂ ਲਈ ਤੋਤੇ ਜਿਹੜੇ ਹੈਗੇ ਆ, ਤੋਤਾ ਜ਼ਿਆਦਾ ਖਾਂਦਾ ਇਹ ਮਤਲਬ ਮੱਕੀ ਨੂੰ।
ਜੀ ਜੀ।
ਬਾਕੀ ਇਹ ਸਾਰਾ ਵੈਸੇ ਤਾਂ ਸਾਡੇ ਪਿੱਛੇ ਅੰਗੂਰ ਵੀ ਲੱਗੇ ਆ, ਅਸੀਂ ਕਦੇ ਨਹੀਂ ਤੋੜੇ, ਕਦੇ ਨਹੀਂ ਖਾਧੇ।
ਜੀ।
ਤੇ ਉਹ ਬਲੈਕ ਜਿਹੜੀਆਂ ਛੋਟੀਆਂ ਚਿੜੀਆਂ, ਉਹ ਸੋ ਸਾਰੇ ਜਾਨਵਰ ਜਿੰਨੇ ਉਹ ਖਾ ਜਾਂਦੇ ਆ, ਸਨਬਰਡ ਜਿਹੜੇ ਹੈਗੇ ਆ।
ਸਨਬਰਡ ਖਾਂਦੇ ਆ ਉਹਨਾਂ ਨੂੰ।
ਬਾਕੀ ਇੱਥੇ ਅਸੀਂ ਸੁਬਾਹ ਦਾਣੇ ਵੀ ਪਾਉਣੇ ਆ ਇਸ ਜਗ੍ਹਾ ਤੇ, ਤੇ ਆਹ ਪਾਣੀ ਪਿਆ ਇਹਨਾਂ ਦਾ।
ਜੀ।
ਇੱਥੇ ਸੁਬਾਹ ਸਾਰੇ ਕਬੂਤਰ ਵੀ ਆਉਂਦੇ ਆ, ਸਾਰੇ ਤਰ੍ਹਾਂ ਦੇ ਜਾਨਵਰ ਆਉਂਦੇ ਆ, ਕਿਉਂਕਿ ਉਹਨਾਂ ਨੂੰ ਮਾਹੌਲ ਹੀ ਇਸ ਤਰ੍ਹਾਂ ਦਾ ਲੱਗਦਾ ਇੱਥੇ।
ਹੂੰ। ਤੇ ਆਹ ਦੁੱਧ ਰੱਖਿਆ ਪਿਆ ਜੀ, ਦੁੱਧ ਸੱਪਾਂ ਵਾਸਤੇ ਨਹੀਂ ਰੱਖਿਆ ਕਿਤੇ?
ਇਹ ਬਿੱਲੀ ਆਉਂਦੀ ਆ ਜੀ, ਨਹੀਂ ਬਿੱਲੀ ਆਉਂਦੀ ਆ ਹੁਣ, ਉਹ ਬਿੱਲੀ ਫਿਰ ਪੀਂਦੀ ਆ, ਨਹੀਂ ਤਾਂ ਫਿਰ ਉਹ ਜੇ ਬਿੱਲੀ ਨੂੰ ਦੁੱਧ ਨਾ ਪਾਈਏ ਉਹ ਫਿਰ ਪੰਛੀਆਂ ਨੂੰ ਖਾਂਦੀ ਹੈ।
ਹਾਂਜੀ। ਜੀ।
ਜੇ ਉਹ ਦੁੱਧ ਪਿਆ ਦਈਏ ਉਹਨੂੰ ਥੋੜ੍ਹਾ ਜਿਹਾ, ਚਲੋ ਰੱਜੀ ਰਹੂਗੀ, ਇਹਨਾਂ ਨਾਲ ਪੰਛੀ ਬਚ ਜਾਣਗੇ।
ਹੂੰ। ਜੀ।
ਪੰਛੀ ਡਰਨ ਲੱਗ ਪਏ ਹੁਣ। ਬਿੱਲੀ ਸਗੋਂ ਸਾਡੇ ਪਹਿਲਾਂ ਨਹੀਂ ਆਉਂਦੀ ਸੀ, ਹੁਣ ਆਉਣ ਲੱਗ ਪਈ ਹੈ। ਬਾਕੀ ਪੰਛੀਆਂ ਨੂੰ ਬਚਾਉਣ,
ਅੱਛਾ, ਪੰਛੀਆਂ ਨੂੰ ਬਚਾਉਣ ਲਈ ਤੁਸੀਂ ਬਿੱਲੀ ਨਾਲ ਦੋਸਤੀ ਕਰ ਲਈ।
ਹਾਂਜੀ, ਦੋਸਤੀ ਕਰ ਲਈ ਬਿਲਕੁਲ।
ਹਾਂਜੀ ਹਾਂਜੀ।
ਉਹਨੂੰ ਅਸੀਂ ਰੋਟੀ ਪਾਉਣੇ ਆ, ਉਹਨੂੰ ਦੁੱਧ ਪਾ ਦਈਦਾ।
ਤੇ
ਚਲੋ ਜੇ ਉਹਦਾ ਮਨ ਕਰਦਾ ਤਾਂ ਉਹ ਵਿੱਚੋਂ ਕੁਛ ਖਾ, ਉਹ ਤਾਂ ਉਹਨੇ ਖਾਣਾ ਹੀ ਹੈ। ਦੇਖੋ, ਕੁਦਰਤ ਦੇ ਵਿੱਚ ਸਿਸਟਮ ਹੀ ਇਸ ਤਰ੍ਹਾਂ ਦਾ ਕਿ ਉਹਨਾਂ ਨੇ ਕੋਈ ਪੰਛੀ ਜਿਹੜੇ ਜਾਨਵਰ ਆ, ਜੀਆਂ ਨੂੰ ਖਾਂਦੇ ਆ, ਕੁਛ ਦਾਣੇ ਖਾਂਦੇ ਆ।
ਜੀ ਜੀ। ਜੀ।
ਬਾਕੀ ਆ ਮਿਰਚਾਂ ਹੈਗੀਆਂ, ਕਈ ਜਾਨਵਰ ਮਿਰਚਾਂ ਵੀ ਖਾਂਦੇ ਆ।
ਤਾਂ ਹਾਂਜੀ।
ਜੀ।
ਉਹ ਸਾਰੀਆਂ ਚੀਜ਼ਾਂ ਉਸ ਤਰ੍ਹਾਂ ਲਾਈਆਂ ਵੀ ਆ।
ਇਹ ਹੁਣ ਤੁਸੀਂ ਦੇਖੋ ਵੀ ਅਸੀਂ ਨਾ ਜਿਵੇਂ ਬਾਥੂ ਦਾ ਬੂਟਾ ਹੈ, ਇਹਨੂੰ ਅਸੀਂ ਕੱਢਿਆ ਨੀ ਗਾ, ਇਹਨੂੰ ਅਸੀਂ ਵੱਡਾ ਹੀ ਹੋਣ ਦਿੱਤਾ ਕਿ ਇਹ ਸੋਹਣਾ ਬੜਾ ਲੱਗਦਾ।
ਜੀ।
ਦੇਖੋ, ਇਹ ਕਿੰਨਾ ਪਿਆਰਾ ਲੱਗਦਾ ਇਹ, ਕੱਢਣ ਨੂੰ ਤਾਂ ਇਹਨੂੰ ਕੱਢ ਸਕਦੇ ਸੀ ਪਰ ਨਹੀਂ।
ਜੀ ਜੀ।
ਇਸੇ ਤਰ੍ਹਾਂ ਹੀ ਤੁਸੀਂ ਹੋਰ ਦੇਖੋਗੇ ਵੀ ਕੁਛ ਜਿਹੜੀਆਂ ਚੀਜ਼ਾਂ, ਇਹ ਮੱਕੀ ਆ ਹੁਣ ਜਿਵੇਂ, ਇਹ ਮੱਕੀ ਬਹੁਤ ਨੇੜੇ ਨੇੜੇ ਲੱਗੀ ਹੈ ਤੇ ਛੋਟੀਆਂ ਛੋਟੀਆਂ ਚਿੜੀਆਂ ਮੁਨੀਆਂ ਜਿਹੜੀਆਂ ਉਹ ਇਹਨੂੰ ਖਾਂਦੀਆਂ।
ਜੀ ਜੀ ਜੀ।
ਮੱਕੀ ਦੇ ਉੱਪਰ ਹੈਗੇ ਨਾ ਸਪੋਰਸ ਆ, ਇਹ ਇਹ ਮੇਲ ਪਾਰਟ ਹੁੰਦਾ ਫਲਾਵਰ ਦਾ, ਇਹਨੂੰ ਖਾਂਦੀਆਂ।
ਜੀ।
ਘਾਹ ਹੈ, ਘਾਹ ਨੂੰ ਖਾਂਦੀਆਂ।
ਜੀ ਜੀ।
ਤਾਂ ਕੁਦਰਤ ਦੇ ਵਿੱਚ।
ਉਹ ਹਾਂਜੀ, ਉਹ ਦੂਜੇ ਪਾਸੇ ਵੀ ਆਪਾਂ ਆਲ੍ਹਣੇ ਲੱਗੇ ਵੀ ਦਿਖਾਈਏ ਜੀ ਉੱਧਰ।
ਹਾਂਜੀ। ਹਾਂਜੀ ਹਾਂਜੀ ਜ਼ਰੂਰ ਜੀ।
ਬਾਕੀ ਆ ਤੁਸੀਂ ਦੇਖੋ ਖੱਖੜੀਆਂ ਲੱਗੀਆਂ ਵੀਆਂ, ਜਿਵੇਂ ਜਿਹੜੀਆਂ ਕਾਟੋ ਆ ਆਪਣੀਆਂ ਉਹ ਖਾਂਦੀਆਂ, ਜਿਵੇਂ ਉਹ ਖਾ ਜਾਂਦੀਆਂ ਕਈ ਕਈ ਵਾਰੀ ਤਾਂ ਸਾਡੇ ਵਾਸਤੇ ਬਚਦੀਆਂ ਨਹੀਂ ਵੈਸੇ।
ਹਾਂਜੀ। ਜੀ।
ਤੇ ਇੱਧਰ ਅੱਗੇ ਵੀ ਲੱਗੀਆਂ ਹੈਗੀਆਂ, ਚਿੱਬੜ ਰਾੜ ਚਿੱਬੜ ਲੱਗੇ ਆ, ਮਤਲਬ ਸਾਰੇ ਤਰ੍ਹਾਂ ਦੇ ਲੱਗੇ ਆ ਸਾਰੀਆਂ ਚੀਜ਼ਾਂ। ਉਹ ਜਾਨਵਰ ਜਿਵੇਂ ਖਾ ਜਾਂਦੇ ਆ ਤੇ ਉਹ ਫਿਰ ਕਈ ਵਾਰੀ ਬਚਦਾ, ਕਈ ਵਾਰੀ ਨਹੀਂ ਬਚਦਾ।
ਜੀ।
ਇਹ ਵੀ ਜਾਨਵਰਾਂ ਵਾਸਤੇ ਇੱਕ ਖਾਣਾ ਹੀ ਆ ਕਹਿ ਲਓ।
ਜੀ ਜੀ ਜੀ।
ਤੇ
ਹਾਂਜੀ, ਉਧਰ ਜਿਹੜੇ ਆਪਣੇ ਆਲ੍ਹਣੇ ਵਗੈਰਾ ਲੱਗੇ ਆ ਜੀ, ਉਹ ਵੀ ਦਿਖਾਓ ਜੀ ਜ਼ਰੂਰ ਸਾਨੂੰ।
ਹਾਂਜੀ ਆਓ ਆ ਅ ਇੱਕ ਮਿੰਟ, ਤੁਸੀਂ ਇੱਧਰ ਦੇਖੋ ਪਹਿਲਾਂ ਉੱਪਰ, ਆਹ ਦੇਖੋ ਸਾਹਮਣੇ, ਇਹ ਜਿਹੜੇ ਹੈਗਾ ਨਾ ਆਲ੍ਹਣਾ, ਇਹਦੇ ਚ ਤੋਤੇ ਤੋਤਿਆਂ ਨੇ ਚਾਰ ਪੰਜ ਵਾਰੀ ਬੱਚੇ ਕੱਢ ਲਏ ਆ।
ਜੀ।
ਹਾਂਜੀ।
ਹੁਣ ਇਹ 'ਚ ਗਟਾਰਾ ਪਾ
ਤੇ ਹੁਣ ਇਹ ਚ ਗਟਾਰਾਂ, ਕਿਉਂਕਿ ਸਮੇਂ ਸਮੇਂ ਤੇ ਵੱਖਰੇ ਵੱਖਰੇ ਜਿਹੜੇ ਪੰਛੀ ਆ ਉਹ ਰੋਕਦੇ ਰਹਿੰਦੇ, ਆਲ੍ਹਣਾ ਖੋਹ ਲੈਂਦੇ ਇੱਕ ਦੂਜੇ ਤੋਂ।
ਇੱਕ ਦੂਜੇ ਤੋਂ ਖੋਹ ਲੈਂਦੇ, ਠੀਕ ਹੈ ਜੀ।
ਹਾਂਜੀ, ਜਿਹੜਾ ਤਾਕਤਵਰ ਹੋ ਜਾਂਦਾ ਉਹ ਖੋਹ ਲੈਂਦਾ।
ਜੀ।
ਤੇ ਉਹ ਉੱਪਰ ਜਿਹੜਾ ਉਹ ਵੀ ਤੋਤਿਆਂ ਨੇ, ਪਹਿਲਾਂ ਗਟਾਰਾਂ ਨੇ ਉਹਨਾਂ ਚ ਬੱਚੇ ਕੱਢੇ ਸੀ, ਫਿਰ ਉਹ ਤੋਤੇ।
ਉਹ ਸਾਡੇ ਸਾਡੇ ਲੋਕ ਤਾਂ ਭੈਣ ਜੀ ਇਹ ਕਹਿ ਦਿੰਦੇ ਆ ਵੀ ਅਹ ਜਿਵੇਂ ਤੁਸੀਂ ਆਲ੍ਹਣੇ ਲਾਏ ਆ ਵੀ ਇੱਕ ਰੰਗ ਤੁਸੀਂ ਨਵਾਂ ਕਰਾਇਆ, ਹੁਣ ਤੁਹਾਡਾ ਰੰਗ ਜਿਹੜਾ ਖਰਾਬ ਹੋ ਜਾਊਗਾ।
ਹਾਂਜੀ ਹਾਂਜੀ, ਲੋਕਾਂ ਦੇ ਵਿੱਚ।
ਤੇ ਤੁਹਾਨੂੰ ਨੀ ਕੋਈ ਕਹਿੰਦੇ, ਕੋਈ ਰਿਸ਼ਤੇਦਾਰ ਜਾਂ ਕੋਈ ਰੰਗ ਕਰਨ ਵਾਲੀ ਕਹਿ ਦਿੰਦੇ ਆ ਵੀ ਆਹ ਪੱਟਣਾ ਪਊ?
ਨਹੀਂ ਨਹੀਂ
ਨਹੀਂ ਨਹੀਂ, ਅਸੀਂ ਤਾਂ ਆਪਦੀ ਮਰਜ਼ੀ ਮੁਤਾਬਕ ਹੀ ਲਾਉਣੇ ਆ।
ਨਹੀਂ ਨਹੀਂ, ਸਾਨੂੰ ਕੋਈ ਨਹੀਂ ਕਹਿੰਦਾ ਜੀ, ਕਿਉਂਕਿ
ਬਾਕੀ ਇਹਨਾਂ ਨੂੰ ਰਹਿਣ ਵਾਸਤੇ ਵੀ ਜ਼ਰੂਰੀ ਹੈ, ਇਹਨਾਂ ਦਾ ਵੀ ਪ੍ਰਬੰਧ ਆਪਾਂ ਹੀ ਕਰਨਾ, ਕਿਉਂਕਿ ਅੱਜ ਦੇ ਟਾਈਮ 'ਚ ਸਾਰੇ ਪੱਕੇ ਮਕਾਨ ਹੈ।
ਜੀ।
ਪਹਿਲਾਂ ਤਾਂ ਇਹ ਆਪ ਹੱਲ ਕਰ ਲੈਂਦੇ ਸੀ, ਹੁਣ ਇਹਨਾਂ ਕੋਲੇ ਰਾਹ ਹੈ ਨਹੀਂ ਕੋਈ।
ਹਾਂਜੀ।
ਤੇ
ਸਾਨੂੰ ਇਹ ਲੱਗਦਾ ਕਿ ਜੇ ਆਲ੍ਹਣੇ ਲੱਗੇ ਆ ਤਾਂ ਸਾਡਾ ਘਰ ਜ਼ਿਆਦਾ ਸੋਹਣਾ ਲੱਗਦਾ, ਸਾਨੂੰ ਇਉਂ ਲੱਗਦਾ।
ਆਹ ਸਾਹਮਣੇ
ਜੀ ਜੀ।
ਉਹ ਸਾਹਮਣੇ ਇਹਦੇ 'ਚ ਹੁਣ ਤੋਤਿਆਂ ਨੇ ਕੱਢੇ ਤਿੰਨ ਚਾਰ ਵਾਰੀ, ਤੇ ਪਹਿਲਾਂ ਇਹਦੇ 'ਚ ਕੋਚਰੀਆਂ ਸੀਗੀਆਂ,
ਇਹ ਤੋਤਿਆਂ ਨੇ ਬੱਚੇ ਕੱਢੇ,
ਜੀ।
ਕੋਚਰੀਆਂ ਆਪਣੇ ਘਰੇ।
ਦਸ ਸਾਲ ਕੋਚਰੀਆਂ ਇਸ ਡੱਬੇ ਦੇ ਚ ਕੱਢੀਆਂ, ਦਸ ਸਾਲ।
ਹਾਂਜੀ।
ਜੀ।
ਤੇ ਕੋਚਰੀਆਂ ਕਾਫੀ ਸਾਰੀਆਂ ਤੁਹਾਨੂੰ ਦਿਖਾਵਾਂਗੇ ਵੀ। ਤੇ ਇਹ ਦੇਖੋ, ਇਹ ਉਹ ਜਿਹੜੇ ਸਾਹਮਣੇ ਆ ਛੋਟਾ ਆਲ੍ਹਣਾ ਇੱਕ ਤੁਹਾਨੂੰ ਦਿਸਦਾ ਹੋਊਗਾ, ਇਹਦੇ ਵਿੱਚ ਗਟਾਰਾਂ ਕੱਢਦੀਆਂ ਆਲ੍ਹਣੇ, ਸੌਰੀ ਬੱਚੇ।
ਹਾਂਜੀ। ਜੀ।
ਤੇ ਹਾਂਜੀ।
ਇਹ ਫਿਰ ਤੁਸੀਂ ਆਲ੍ਹਣੇ ਆਪ ਬਣਵਾਇਆ ਜਾਂ ਬਣੇ ਬਣਾਏ ਲਿਆਂਦੇ ਆ ਜੀ?
ਹਾਂ, ਨਹੀਂ ਬਣਾਏ ਆ ਜੀ।
ਨਹੀਂ, ਆਹ ਬਣਵਾਏ ਜੀ ਘਰੇ।
ਹਾਂਜੀ।
ਜੀ।
ਤੇ ਬਾਕੀ ਸਮੇਂ ਸਮੇਂ ਨਾਲ ਤੁਸੀਂ ਦੇਖੋ, ਹੁਣ ਤਾਂ ਜਿਵੇਂ ਗਰਮੀ ਆ ਥੋੜ੍ਹਾ ਜਿਹੀ, ਦੁਪਹਿਰ ਦਾ ਟਾਈਮ ਹੈ, ਸੁਬਾਹ ਜਾਨਵਰ ਸਾਰੇ ਤਰ੍ਹਾਂ ਦੇ ਮਿਲ ਜਾਣਗੇ ਤੁਹਾਨੂੰ, ਕਿਉਂਕਿ ਹੁਣ ਤਾਂ ਸਮਾਂ ਹੀ ਇਸ ਤਰ੍ਹਾਂ ਦਾ ਆ ਗਿਆ, ਇਸ ਵੇਲੇ ਸਾਰੇ ਜਾਨਵਰ ਤਕਰੀਬਨ ਦਰੱਖਤਾਂ 'ਤੇ ਬਹਿ ਜਾਂਦੇ ਆ।
ਹਾਂਜੀ। ਜੀ।
ਤੇ ਸੁਬਾਹ ਤੇ ਸ਼ਾਮ ਨੂੰ ਬਹੁਤ ਜ਼ਿਆਦਾ ਜਾਨਵਰ ਆਉਂਦੇ ਆ। ਬਾਕੀ ਉਹ ਠੁੱਲਾ ਅਸੀਂ ਰੱਖਿਆ ਪਾਣੀ ਵਾਲਾ, ਉਹਦੇ 'ਤੇ ਕਬੂਤਰ ਹੀ ਪੀਂਦੇ ਆ ਬਸ, ਸਿਰਫ ਕਬੂਤਰ।
ਜੀ।
ਉਹ ਸਪੈਸ਼ਲ ਕਬੂਤਰਾਂ ਵਾਲਾ ਹੀ ਆ, ਕਬੂਤਰ ਹੋਰ ਕਿਸੇ ਪਾਸੇ ਨਹੀਂ।
ਜੀ।
ਇੱਕ ਤੁਸੀਂ ਆਹ ਦੇਖੋ, ਤੁਹਾਨੂੰ ਅਸੀਂ ਉਹ ਦਿਖਾ ਰਹੇ ਹਾਂ ਸਵੈਲੋ ਬਾਰਡ ਜਿਹੜੀ ਹੈਗੀ ਹੈ, ਆਬਾਬੀਲ ਕਹਿ ਦਿੰਦੇ ਆ, ਤੇ ਉਹ ਕਾਫੀ ਟਾਈਮ ਹੁਣ ਉਹ ਘੱਟ ਗਈਆਂ, ਕਿਉਂਕਿ ਉਹਨਾਂ ਨੂੰ ਇਹ ਅੰਦਰ ਥੋੜ੍ਹਾ ਜਿਹਾ ਚੰਗਾ ਨਹੀਂ ਲੱਗਦਾ।
Punjabi.
ਪਹਿਲਾਂ ਇੱਧਰ ਦੱਸ
ਹੂੰ।
ਹਾਂਜੀ, ਇੱਥੇ ਅਬਾਬੀਲ ਨੇ ਇਸ ਇੱਕੋ ਆਲ੍ਹਣੇ ਤੇ ਉਹ ਦੋ ਤਿੰਨ ਵਾਰੀ ਜਿਹੜੇ ਹੈਗੇ ਬੱਚੇ ਕੱਢ ਲੈਂਦੀ ਹੈ।
ਜੀ।
ਤੇ ਇਹ ਜਿਹੜੀਆਂ ਬਾਬੀਲ ਹੈ, ਸਵੈਲੋ ਬਰਡ ਹੈ, ਇਹਨਾਂ ਨੂੰ ਚਾਹੀਦਾ ਹੁੰਦਾ ਉੱਪਰੋਂ ਕਵਰ ਹੋਵੇ ਤੇ ਦੋਨੋਂ ਪਾਸੇ ਓਪਨਿੰਗ ਹੋਵੇ, ਜਿਵੇਂ ਪੁਲਾਂ ਦੇ ਥੱਲੇ ਆਲ੍ਹਣਾ ਮੋਸਟਲੀ ਬਣਾਉਂਦੀਆਂ,
ਜੀ ਜੀ
ਪਹਿਲਾਂ ਤਕਰੀਬਨ ਇੱਥੇ
ਤੇ ਇਸ ਥਾਂ ਦੇ ਉੱਤੇ ਬਣਾਉਂਦੀਆਂ ਸੀ ਪਹਿਲਾਂ, ਪਰ ਇੱਥੇ ਪੀਓਪੀ ਕਰਨ ਕਰਕੇ ਉਹ ਉਹਨਾਂ ਨੇ ਆਲ੍ਹਣਾ ਇੱਥੋਂ ਛੱਡਤਾ ਤੇ ਅਸੀਂ ਸੋਚਿਆ ਵੀ ਇੱਥੋਂ ਥੋੜ੍ਹੀ ਜਿਹੀ ਥਾਂ ਕਟਾ ਕੇ ਨਾ ਉਹਨਾਂ ਵਾਸਤੇ ਫਿਰ ਥਾਂ ਬਣਾਵਾਂਗੇ ਤਾਂ ਕਿ ਉਹ ਆਪਣਾ ਆਲ੍ਹਣਾ ਬਣਾ ਸਕਣ।
ਜੀ
ਦੁਬਾਰਾ ਆਉਣਾ,
ਹਾਂਜੀ, ਇਹ
ਜੀ ਜੀ ਜੀ
ਕਿਉਂਕਿ ਇੱਥੇ ਘੱਟੋ ਘੱਟ ਸੱਤ ਅੱਠ ਸਾਲ ਆਲ੍ਹਣਾ ਰਿਹਾ ਉਹਨਾਂ
ਜੀ।
ਹਾਂਜੀ
ਅੱਛਾ, ਹੁਣ ਇੱਥੇ ਆਉਂਦੀ ਹੈ ਜੀ ਉਮਰ
ਜਿੱਥੇ ਆ
ਹਾਂਜੀ
ਕੇ ਆ ਕੇ?
ਹੁਣ ਆਉਂਦੀ ਹੈ, ਪਰ ਉਹ ਉੱਪਰ ਛੱਤ ਦੇ ਨਾਲ ਪਾਉਂਦੀਆਂ ਨਾ ਬਿਲਕੁਲ ਜਮਾਂ।
ਹਾਂਜੀ।
ਬਿਲਕੁਲ ਜੀ।
ਤੇ ਆਜੋ ਅੱਗੇ ਆਜੋ। ਆਹ ਦੇਖੋ ਜੀ ਅੰਗੂਰਾਂ ਦੀ ਵੱਲ ਆ ਇੱਥੇ, ਤੇ ਤਕਰੀਬਨ ਇੱਥੇ ਘੁੱਗੀਆਂ ਪਾਉਂਦੀਆਂ। ਹੁਣ ਵੈਸੇ ਬਿੱਲੀ ਆਉਣ ਲੱਗ ਪਈ ਇੱਥੇ, ਆਂਡੇ ਕੱਢ ਗਈ ਹੈ ਘੁੱਗੀ ਤੇ ਉਹ ਉੱਡ ਗਈ ਹੈ, ਕਿਉਂਕਿ ਬਿੱਲੀ ਇੱਧਰ ਦੀ ਆਉਂਦੀ ਹੈ ਪਿੱਛੋਂ ਦੀ।
ਹੂੰ।
ਤੇ ਇਹ ਸਾਰੇ ਜਿੰਨੇ ਵੀ ਅੰਗੂਰ ਆ ਜਿਹੜੇ ਲੱਗਦੇ ਆ, ਉਹ ਦੇਖੋ ਸਾਰੇ ਜਿੰਨੇ ਵੀ ਆ, ਸਾਰੀਆਂ ਚਿੜੀਆਂ ਹੀ ਖਾਂਦੀਆਂ, ਅਸੀਂ ਨਹੀਂ ਕਦੇ ਮਤਲਬ ਲਾਏ।
ਚਿੜੀ ਹੂੰ।
ਤੁਹਾਨੂੰ ਆਲ੍ਹਣੇ ਦਿਖਾਉਣੇ ਆ, ਦੇਖੋ ਘੁੱਗੀਆਂ ਦੇ, ਜੇ ਤੁਸੀਂ ਨੇੜੇ ਕਰੋ ਤਾਂ ਇੱਕ ਆਹ ਆਲ੍ਹਣਾ ਖੜਾ, ਇੱਕ ਉਹ ਖੜਾ, ਇੱਕ ਉਹ, ਤਿੰਨ ਚਾਰ ਆਲ੍ਹਣੇ ਤਾਂ ਆਪਾਂ ਨੂੰ ਦਿਸ ਹੀ ਰਹੇ ਆ ਇੱਥੇ।
ਆ ਤੁਸੀਂ ਨੇੜੇ ਕਰਕੇ ਦਿਖਾ ਸਕਦੇ ਹੋ।
ਤੇ ਜਿਹੜੇ ਇਹਨਾਂ ਨੂੰ ਅੰਗੂਰ ਲੱਗਦੇ ਆ ਉਹ ਅਸੀਂ ਨਹੀਂ ਤੋੜਦੇ, ਉਹ ਪੰਛੀਆਂ ਵਾਸਤੇ ਹੀ ਆ, ਸਾਰੇ ਪੰਛੀ ਖਾ ਜਾਂਦੇ ਆ। ਆਹ ਦੇਖੋ ਸਾਰੇ ਅੰਗੂਰਾਂ ਦੇ ਉਵੇਂ ਹੀ ਖੜੇ ਹੋਏ ਆ ਗੁੱਛਿਆਂ ਦੇ ਨਿਸ਼ਾਨ, ਪੰਛੀ ਆਉਂਦੇ ਆ ਤੇ ਉਹ ਖਾਂਦੇ ਆ, ਕਿਉਂਕਿ ਕੁਦਰਤ ਵਿੱਚ ਇਹ ਸਾਰਾ ਕੁਛ ਪਰਮਾਤਮਾ ਨੇ ਹਰ ਇੱਕ ਵਾਸਤੇ ਬਣਾਇਆ, ਪਰ ਅਸੀਂ ਮਨੁੱਖ ਜਿਹੜਾ ਸੈਲਫਿਸ਼ ਹੋ ਗਿਆ ਥੋੜ੍ਹਾ, ਉਹ ਕਹਿੰਦਾ ਵੀ ਮੇਰੇ ਵਾਸਤੇ ਹੀ ਹੈ ਸਭ ਕੁਛ।
ਜੀ।
ਬਾਕੀ ਆਪਣੇ ਅੰਜੀਰ ਵੀ ਲੱਗੀ ਹੋਈ ਆ ਅੱਗੇ, ਉਹ ਵੀ ਜਿਵੇਂ ਜਾਨਵਰ ਬਹੁਤ ਸ਼ੌਂਕ ਨਾਲ ਖਾਂਦੇ ਆ, ਉਹ ਜਦੋਂ ਮਿੱਠੀ ਹੋ ਜਾਂਦੀ ਹੈ ਤੇ ਉਹ ਉਹ ਵੀ ਅਸੀਂ ਕਦੇ ਲਾਈ ਨਹੀਂ ਵੈਸੇ, ਮਤਲਬ ਤਕਰੀਬਨ ਜਾਨਵਰ ਹੀ ਖਾਂਦੇ ਆ ਇੱਥੇ ਸਾਰੇ।
ਜੀ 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 ਜੀ
ਉਹ ਸਾਨੂੰ ਅਸੀਂ ਆਪਦੇ ਵਾਸਤੇ ਫਲ ਬਾਜ਼ਾਰੋਂ ਜ਼ਰੂਰ ਲਿਆਉਣੇ, ਪਰ ਅਸੀਂ ਇਹ ਸਾਰੇ ਜਾਨਵਰਾਂ ਵਾਸਤੇ ਹੀ ਰੱਖੇ ਹੋਏ ਆ, ਕਿਉਂਕਿ ਜਦੋਂ ਖਾ ਜਾਂਦੇ ਆ ਫਿਰ ਚਲੋ ਇਹਨਾਂ ਨੇ ਵੀ ਖਾਣਾ ਹੀ ਅਕਸਰ, ਦਾਣੇ ਪਾ ਦਿੰਦੇ ਆ ਜਿਵੇਂ।
ਜੀ ਜੀ। ਹੂੰ।
ਬਾਕੀ ਆ ਸਾਰੇ ਜਿੰਨੇ ਵੀ ਆਲ੍ਹਣੇ ਲੱਗੇ ਆ, ਸਾਰਿਆਂ ਦੇ ਵਿੱਚ ਹੀ ਜਾਨਵਰ ਰਹਿੰਦੇ ਆ। ਜਿਹੜੇ ਉਹ ਬਾਹਰ ਤੁਸੀਂ ਦੇਖੋਗੇ ਉਹਦੇ 'ਚ ਹੁਣ ਕੋਚਰੀਆਂ, ਉਹਦੇ 'ਚ ਵੀ ਕੋਚਰੀਆਂ।
ਇੱਕ ਬਹੁਤੇ ਲੋਕ ਕਹਿੰਦੇ ਆ ਵੀ ਆਲਸੀ ਬਣਾਉਂਦੇ ਆ ਜੀ, ਵੀ ਆਲ੍ਹਣੇ ਲਾ ਕੇ ਵੀ ਤੁਸੀਂ ਦਰਖਤ ਲਾਓ। ਤੁਹਾਡੇ ਦਰਖਤ ਵੀ ਲੱਗੇ ਆ, ਆਲ੍ਹਣੇ ਵੀ ਲੱਗੇ ਆ।
ਇਹ ਕਈ ਜਾਨਵਰ ਤਾਂ ਦਰਖਤ 'ਤੇ ਪਾਉਣ ਵਾਲੇ ਹੁੰਦੇ ਆ, ਸਾਰੇ ਵੀ ਦਰਖਤ 'ਤੇ ਪਾਉਣ ਵਾਲੇ ਨਹੀਂ ਹੁੰਦੇ, ਪਰ ਜਿਵੇਂ ਹੁਣ ਕਈ ਹੁਣ ਇਹਨਾਂ ਨੂੰ ਆਲ੍ਹਣੇ ਚਾਹੀਦੇ, ਉਹਨਾਂ ਵਾਸਤੇ ਆਲ੍ਹਣੇ ਜ਼ਰੂਰੀ ਹੈ।
ਜੀ ਜੀ। ਉਹ ਦੋਸਤੋ ਤੁਹਾਨੂੰ ਦਿਖਾ ਦਈਏ, ਦੇਖੋ ਦੇਖੋ ਗੋਲਾ ਕਬੂਤਰ ਆਇਆ ਗਾ ਹੁਣ।
ਪਹਿਲਾਂ ਸਗੋਂ ਆਪਣੇ ਹਾਂਜੀ ਹਾਂਜੀ ਬਾਕੀ ਪਹਿਲਾਂ ਆਪਣੇ ਪੁਰਾਣੇ ਮਕਾਨ ਹੁੰਦੇ ਸੀ, ਉਹਨਾਂ ਦੇ ਵਿੱਚ ਖੁੱਡਾਂ ਹੁੰਦੀਆਂ ਸੀਗੀਆਂ, ਉਹਨਾਂ ਦੇ ਵਿੱਚ ਇਹ ਜਾਨਵਰ ਪਾਉਂਦੇ ਸੀਗੇ।
ਜੀ
ਹੁਣ ਤਕਰੀਬਨ ਤੁਸੀਂ ਦੇਖੋ ਪਲਾਸਟਰ ਹੋਇਆ ਹੋਇਆ ਸਾਰੇ, ਤੇ ਜਗ੍ਹਾ ਤਾਂ ਫਿਰ ਆਪਾਂ ਨੂੰ ਦੇਣੀ ਪੈਣੀ ਹੈ, ਇਸ ਕਰਕੇ ਮਤਲਬ ਸਾਨੂੰ ਆਲ੍ਹਣੇ ਲਾਉਣੇ ਪਏ।
ਜੀ ਜੀ ਜੀ। ਵੀ ਆਪਾਂ ਤਾਂ ਸਿਰਫ ਇਹਨਾਂ ਨੂੰ ਪਲਾਟ ਦੇ ਰਹੇ ਹਾਂ,
ਤੇ ਨਹੀਂ ਤਾਂ ਜੇ ਮ ਪਲਾਟ ਦੇ ਰਹੇ ਆ ਆਪਾਂ, ਆਲਸੀ ਨਹੀਂ ਬਣਾ ਰਹੇ।
ਘਰ ਆਪ ਪਾਉਣਗੇ।
ਘਰ ਤਾਂ ਇਹ ਆਪ ਹੀ ਵਿੱਚ ਪਾਉਣਗੇ, ਜੋ ਖਾਣਾ ਦਾਣਾ ਇਹਨਾਂ ਨੇ ਲਿਆਉਣਾ ਜਾਂ ਪਾਣੀ ਪੀਣਾ, ਉਹ ਤਾਂ ਇਹਨਾਂ ਨੇ ਆਪ ਹੀ ਚੱਲ ਕੇ ਲੈਣਾ, ਬੱਚਿਆਂ ਨੂੰ ਪਾਲਣਾ ਉਹ ਵੀ ਆਪ ਹੀ ਪਾਲਣਾ।
ਹੂੰ। ਜੀ ਜੀ। ਜਿਹੜੇ ਆਪਾਂ ਇਹਨਾਂ ਦੇ ਘਰ ਖੋਹੇ ਸੀ ਜਾਂ ਪਲਾਟ ਇਹਨਾਂ ਦੇ ਕਬਜ਼ੇ ਆਪਾਂ ਕਰ ਲਏ ਸੀ, ਹੁਣ ਇਹਨਾਂ ਨੂੰ ਆਪਾਂ ਪਲਾਟ ਦੇ ਦੇਣਾ ਪਲੇਨ।
ਹਾਂਜੀ ਬਿਲਕੁਲ ਪਲਾਟ ਦਿੱਤੇ ਆ ਜੀ, ਜਿਵੇਂ ਆਪਾਂ ਵੀ ਪਲਾਟ ਲੈਂਦੇ ਆ ਫਿਰ ਮਕਾਨ ਪਾਉਣੇ ਆ, ਉਸੇ ਤਰ੍ਹਾਂ ਹੀ ਇਹ ਕਰ ਰਹੇ ਆ।
ਜੀ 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 ਜੀ।
ਹਾਂਜੀ
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਹਾਂਜੀ, ਧੰਨਵਾਦ ਜੀ ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ ਜੀ।
ਹਾਂਜੀ, ਸ਼ੁਕਰੀਆ ਜੀ।
ਜੀ।